ਸਰ ਇੱਕ ਬੀੜ ਵਸਤੀ ਦੀ ਵੀਡੀਓ ਵਾਇਰਲ ਹੋਈ ਹੈ ਉਸ ਦੇ ਕੋਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਇਸਾਂ ਦੇ ਐਕਸ਼ਨ ਇਹ ਅੱਜ ਹੀ ਮੇਰੇ ਧਿਆਨ ਚ ਆਇਆ ਸੀ ਜਿਹੜਾ ਬੀੜ ਵਸਤੀ ਆ 2 ਨੰਬਰ ਇੱਥੇ ਇੱਕ ਰਾਮ ਬਾਗ ਉਹਦੇ ਵਿੱਚ ਕੁਝ ਕੁ ਮੁੰਡੇ ਆ ਜਿਹੜੇ ਉਹ ਬੈਠ ਕੇ ਨਸ਼ਾ ਕਰ ਰਹੇ ਆ ਤੇ ਕੁਝ ਕੁ ਹੋਰ ਦੋ ਤਿੰਨ ਆਦਮੀਆਂ ਦੇ ਵੀ ਨਾ ਸਾਹਮਣੇ ਆਏ ਸੀ ਜਿਹੜਾ ਇਹ ਮਤਲਬ ਇੱਦਾਂ ਵੇਚਣ ਦਾ ਕੰਮ ਕਰਦੇ ਆ ਜਿਸ ਨੂੰ ਦੀ ਮੇਰੇ ਵੱਲੋਂ ਨਾਲ CA2 ਦੇ ਇੰਚਾਰਜ ਕਰਦੀ ਤੁਨ ਨਾਲ ਕੇ ਰੇਡ ਕੀਤਾ ਗਿਆ ਉੱਥੇ ਪਰ ਉੱਥੇ ਅਜੇ ਤੱਕ ਅਜੇ ਕੁਝ ਨਹੀਂ ਮਿਲਿਆ ਤੇ ਜਿਹੜੇ ਦੋ ਤਿੰਨ ਹੋਰ ਨਾ ਸਾਹਮਣੇ ਆਏ ਸੀ ਉਹਨਾਂ ਤੇ ਵੀ ਘਰਾਂ ਦੇ ਰੇਡ ਵੀ ਕੀਤਾ ਤੇ ਤਲਾਸ਼ ਵੀ ਲਈ ਹੈਗੀ ਪਰ ਅਜੇ ਤੱਕ ਉਹ ਜਿਸ ਸਾਨੂੰ ਸਾਬਤ ਨਹੀਂ ਮਿਲੀ ਆ ਪਰ ਸੋਰਸ ਲਾਤੇ ਆ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰਕੇ ਜੋ ਵੀ ਅਜੇ ਕੋਈ ਮਤਫੂਗ ਉਹਦੇ ਮੁਤਾਬਕ ਕਾਰਵਾਈ ਕਰਦੇ ਆ ਬਨਾਮ ਏਰੀਆ ਕੋਈ ਚਾਹੀਦੀ ਹੈ ਬਿਲਕੁਲ ਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਨਾਮ ਏਰੀਆ ਇਹ ਪਰ ਹੁਣ ਸਾਡੀ ਪੁਲਿਸ ਵੱਲੋਂ ਇਹ ਤਾਂ ਬਿਲਕੁਲ ਮੇਨ ਫੋਕਸ ਆ ਸਾਡਾ ਇਸ ਤੇ ਇਸ ਜਗ੍ਹਾ ਤੇ ਤੇ ਬਹੁਤ ਪਹਿਲਾਂ ਨਾਲ ਬਹੁਤ ਜਿਆਦਾ ਫਰਕ ਆ ਹੁਣ ਸਾਰੇ ਜਿੰਨੇ ਵੀ ਕੋਈ ਵੇਚਣ ਵਾਲੇ ਸੀਗੇ ਉਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਕੀਤੇ ਗਏ ਆ ਬਰਾਮਦਗੀ ਕਰਕੇ ਕੁਝ ਕੋਈ ਇਹਨਾਂ ਚੋਂ ਭਜੇ ਹੋਏ ਆ ਤੇ ਜੋ ਵੀ ਇੱਥੇ ਸਾਡੇ ਕੋਈ ਜਦੋਂ ਧਿਆਨ ਚਾਉਂਦਾ ਉਸੇ ਟਾਈਮ ਹੀ ਰੇਡ ਕਰਕੇ ਵੱਧ ਤੋਂ ਵੱਧ ਜਿਹੜਾ ਕੋਈ ਬਰਾਮਗੀ ਕਰਕੇ ਇਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਆਂ ਤੇ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਕਾਰਵਾਈ ਜਾਰੀ ਰਹੂ ਜਿਹੜੇ ਨੌਜਵਾਨਾਂਗੇ ਇਸ ਹਲਕਾ-ਫਲਕ ਵਿੱਚ ਫਸ ਗਏਗੇ ਉਹਨਾਂ ਨੂੰ ਕੀ ਇਹ ਵੀ ਲਖਣ ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਵੀ ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦੇ ਆਂ ਵੀ ਇਹਦੇ ਵਿੱਚ ਅਖੀਰ ਮੌਤ ਆ ਠੀਕ ਆ ਇਹਨਾਂ ਤੋਂ ਬਚੋ ਜੋ ਵੀ ਕਿਸੇ ਨੂੰ ਇਸ ਸੰਬੰਧੀ ਇਨਫਰਮੇਸ਼ਨ ਮਿਲਦੀ ਹੈ ਸਾਨੂੰ 24 ਘੰਟੇ ਜਦੋਂ ਵੀ ਫੋਨ ਤੇ ਆ ਕੇ ਸਾਨੂੰ ਦੱਸਣ ਉਹਨਾਂ ਦਾ ਨਾਮ ਵੀ ਗੋਤ ਰੱਖਿਆ ਜਾਊਗਾ ਤੇ ਬਕਾਇਦਾ ਬੰਦੀ ਕਾਰਵਾਈ ਕੀਤੀ ਜਾਊ। ਕਿ ਜਿਹੜਾ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨਾਂ ਦੀ ਪਛਾਣ ਹੋ ਗਈ ਵੀ ਕੌਣ ਨੂੰ ਪਛਾਣ ਜਿਹੜੇ ਤਾਂ ਉੱਥੇ ਨਸ਼ਾ ਕਰ ਰਹੇ ਆ ਉਹਨਾਂ ਦਾ ਨਹੀਂ ਉਹ ਨਹੀਂ ਪਤਾ ਲੱਗਿਆ ਜਿਹੜੇ ਬਾਕੀ ਕੁਝ ਕੁ ਮੁੰਡਿਆਂ ਦਾ ਪਤਾ ਲੱਗਿਆ ਵੀ ਇਹ ਵੇਚਦੇ ਆ ਉਹਨਾਂ ਤੇ ਅਸੀਂ ਰੇਡ ਕਰ ਰਹੇ ਆ। ਇਸ ਸੋਰਸ ਵੀ ਦੱਤੀ ਹੈ ਜਲਦ ਤੋਂ ਜਲਦੀ ਅਸੀਂ ਗਰਾਂਗ ਕਰਕੇ ਨਿਕਲ ਕਰ ਦਾਂਗੇ ਕੁਝ ਲੋਕ ਡਰਦੇ ਹੁੰਦੇ ਹੁਣ ਜੀ ਇਨਫਾਰਮੇਸ਼ਨ ਦੇਣ ਤੋਂ ਕਈ ਵਾਰੀ ਕਹਿੰਦੇ ਵੀ ਨਾਮ ਓਪਨ ਹੋ ਜਾਂਦਾ ਕਾ ਥੋੜੀ ਜਿਹੀ ਬੇਵਿਸ਼ਵਾਸਸ਼ੀ ਹੈ ਕੀ ਕਹਿਣਾ ਨਹੀਂ ਜੀ ਹੋ ਸਕਦਾ ਪਹਿਲਾਂ ਹੋਵੇ ਪਰ ਹੁਣ ਤਾਂ ਪੁਲਿਸ ਸਾਡਾ ਨਹਿਕਮਾ ਬਿਲਕੁਲ ਤਿਆਰਬਾ ਤਿਆਰ ਆ ਕਿਸੇ ਦਾ ਵੀ ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮਾ ਕਿਸੇ ਦਾ ਵੀ ਨਾਮ ਓਪਨ ਨਹੀਂ ਹੋਊਗਾ ਤੇ ਜਦੋਂ ਮਰਜੀ ਮੈਨੂੰ ਆ ਕੇ ਇਨਫਾਰਮੇਸ਼ਨ ਦੇਣ ਤੇਰੇ ਸੀਨੀਅਰ ਅਫਸਰ ਉਹਨਾਂ ਨੇ ਇਨਫਾਰਮੇਸ਼ਨ ਦੇਣ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ ਇਹ ਉਹਦੇ ਮੁਤਾਬਕ ਜੋ ਵੀ ਸਾਨੂੰ ਇਨਫਰਮੇਸ਼ਨ ਮਿਲੂ ਉਥੇ ਕਾਰ ਵੀ ਬਕਾਇਦਾ ਹੋਊਗੀ ਹਰ ਹਾਲਤ ਵਿੱਚ